ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਵਿੱਚ ਗੁੰਡਾਗਰਦੀ ਅਤੇ ਭੰਨ ਤੋੜ ਦੀਆਂ ਘਟਨਾਵਾਂ ਨਹੀਂ ਰੁਕਣ ਦਾ ਨਾਮ ਲੈ ਰਹੀਆਂ ਅਤੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਇਹਨਾਂ ਸ਼ਰਾਰਤੀ ਅਨਸਰਾਂ 'ਤੇ ਕਾਬੂ ਪਾਉਣ ਦੇ ਵਿੱਚ ਅਸਮਰੱਥ ਜਿਹਾ ਦਿਖਾਈ ਦੇ ਰਿਹਾ ਹੈ। ਬੀਤੀ ਰਾਤ ਬਠਿੰਡਾ ਦੀ ਕਮਲਾ ਨਹਿਰੂ ਕਲੋਨੀ ਦੇ ਵਿੱਚ ਕੁਝ ਬਦਮਾਸ਼ਾਂ ਦੇ ਵੱਲੋਂ ਜੰਮ ਕੇ ਉਤਪਾਤ ਮਚਾਇਆ ਗਿਆ ਅਤੇ ਕਈ ਵਹੀਕਲਾਂ ਦਾ ਜਿੱਥੇ ਨੁਕਸਾਨ ਕੀਤਾ ਗਿਆ, ਉੱਥੇ ਅੱਗ ਆਦਿ ਵੀ ਲਗਾਈ ਦੱਸੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਮਲਾ ਨਹਿਰੂ ਕਲੋਨੀ ਇਲਾਕੇ ਦੀਆਂ, ਜਿੱਥੇ ਕਿ ਬੀਤੀ ਰਾਤ ਆਏ ਬਦਮਾਸ਼ਾਂ ਦੇ ਵੱਲੋਂ ਜੰਮ ਕੇ ਉਤਪਾਤ ਮਚਾਇਆ ਗਿਆ ਅਤੇ ਕਈ ਵਹੀਕਲਾਂ ਦੀ ਭੰਨਤੋੜ ਕੀਤੀ ਗਈ ਅਤੇ ਘਰਾਂ ਦੇ ਸ਼ੀਸ਼ੇ ਆਦਿ ਵੀ ਭੰਨੇ ਗਏ। ਮਾਮਲੇ ਦੀ ਵਜ੍ਹਾ ਦੋ ਲੋਕਾਂ ਦੀ ਆਪਸੀ ਰੰਜਿਸ਼ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇਹਨਾਂ ਲੋਕਾਂ ਦੀ ਲੜਾਈ ਸੀ, ਜਿਸ ਦੇ ਤਹਿਤ ਪਹਿਲਾਂ 10 ਵਜੇ ਦੇ ਕਰੀਬ ਕੁਝ ਲੋਕ ਉੱਥੇ ਆਏ ਅਤੇ ਮੌਕੇ ਤੋਂ ਚਲੇ ਗਏ ਅਤੇ ਰਾਤ ਦੇ ਕਰੀਬ 12 ਵਜੇ ਤੋਂ ਬਾਅਦ ਭਾਰੀ ਗਿਣਤੀ ਦੇ ਵਿੱਚ ਨੌਜਵਾਨਾਂ ਵੱਲੋਂ ਇਕੱਠੇ ਹੋ ਕੇ ਇਲਾਕੇ ਦੇ ਵਿੱਚ ਉਤਪਾਤ ਮਚਾਇਆ ਗਿਆ ਅਤੇ ਭੰਨਤੋੜ ਕੀਤੀ ਗਈ। ਉੱਥੇ ਹੀ ਮੌਕੇ 'ਤੇ ਪਹੁੰਚੀ ਪੁਲਿਸ 'ਤੇ ਵੀ ਲੋਕਾਂ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਮੌਕੇ 'ਤੇ ਪੁਲਿਸ ਵੱਲੋਂ ਆ ਕੇ ਸਿਰਫ ਖਾਨਾ ਪੂਰਤੀ ਹੀ ਕੀਤੀ ਗਈ ਅਤੇ ਸਵੇਰੇ ਸਾਨੂੰ ਥਾਣੇ ਆਉਣ ਦੀ ਸਲਾਹ ਦਿੱਤੀ ਗਈ। ਦੂਜੇ ਪਾਸੇ ਇਸ ਮਾਮਲੇ 'ਤੇ ਮੌਕੇ 'ਤੇ ਪਹੁੰਚੀ ਪੁਲਿਸ ਨਾਲ ਜਦੋਂ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕੁਝ ਵੀ ਕਹਿਣ ਤੋਂ ਇਸ ਮਾਮਲੇ ਦੇ ਵਿੱਚ ਅਸਮਰੱਥਤਾ ਜਤਾਈ ਅਤੇ ਬਾਅਦ ਦੇ ਵਿੱਚ ਗੱਲ ਕਰਨ ਦੀ ਗੱਲ ਆਖੀ ਗਈ। ਪੂਰੀ ਗੱਲਬਾਤ ਸੁਣਦੇ ਹਾਂ ਮੌਕੇ 'ਤੇ ਮੌਜੂਦ ਲੋਕਾਂ ਦੀ ਹੀ ਜ਼ੁਬਾਨੀ।
ਇਹ ਜੀ ਆਪਣੇ ਇੱਥੇ ਗੁਆਂਢ 'ਚ ਕੋਈ ਕਿਸੇ ਮੁੰਡੇ ਦੇ ਨਾਲ ਲਾਗ ਡਾਟ ਸੀਗੀ, ਉਹਨਾਂ ਦੇ ਘਰੇ ਪਹਿਲੇ 10 ਕੁ ਵਜੇ ਆਏ ਆ ਉਹ।
ਜੀ।
10 ਕੁ ਵਜੇ ਆਉਣ ਤੋਂ ਬਾਅਦ ਉਹ ਪਹਿਲਾਂ ਡਲੇ ਮਾਰ ਕੇ ਇਹਦੇ ਉਹਨਾਂ ਨੇ ਵੀ ਮਾਰੇ, ਇਹਨਾਂ ਨੇ ਵੀ ਮਾਰੇ ਤੇ ਮਾਰ ਕੇ ਚਲੇ ਗਏ ਜੀ।
ਜੀ।
ਤੇ ਮੰਨ ਲਓ ਆਪਣੇ ਆਪਣੇ ਘਰਾਂ 'ਚ ਆਪਾਂ ਵੜ ਗਏ ਜਾ ਕੇ ਵੀ ਚਲੋ ਹੁਣ ਇਹ ਹੋ ਗਿਆ, ਆਪਣੇ ਘਰੇ ਚਲੇ ਗਏ ਜੀ। ਜਦ ਇਹ 12 12:30 ਵਜੇ ਫੇਰ ਆਏ ਜੀ ਉਹ ਬੰਦੇ।
ਅੱਛਾ ਜੀ।
12 12:30 ਵਜੇ ਉਹਨਾਂ ਨੇ ਪਹਿਲਾਂ ਤਾਂ ਘੱਟ ਤੋਂ ਘੱਟ 20 25 ਬੰਦੇ ਸੀਗੇ।
ਹੂੰ।
20 25 ਬੰਦਿਆਂ ਦੇ ਬਾਅਦ ਉਹਨਾਂ ਨੇ ਪਹਿਲਾਂ ਤਾਂ ਉਹਨਾਂ ਨੂੰ ਫਾਇਰ ਕੀਤੇ ਜੀ ਉੱਪਰ।
ਅੱਛਾ ਜੀ।
ਫਾਇਰ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਇਹ ਆਤਿਸ਼ਬਾਜ਼ੀ ਚਲਾਈ ਹੈ। ਆਤਿਸ਼ਬਾਜ਼ੀ ਘੱਟ ਤੋਂ ਘੱਟ ਨਹੀਂ ਤੇ 200-300 ਆਤਿਸ਼ਬਾਜ਼ੀ ਚੱਲੀ ਹੈ ਇੱਥੇ।
ਠੀਕ ਹੈ।
ਮਤਲਬ ਆਮ ਘਰਾਂ ਦੇ ਵੱਲ ਨੂੰ ਮੂੰਹ ਕਰਕੇ ਡੱਬੇ ਆਤਿਸ਼ਬਾਜ਼ੀ ਚਲਾ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਡਲੇ, ਮਤਲਬ ਜਿਹੜੇ ਇੱਟਾਂ ਰੋੜੇ, ਫਿਰ ਉਹਨਾਂ ਨੇ ਜਾਂਦੇ ਜਾਂਦੇ ਕਾਰ ਤੇ ਤੋੜੀ ਜੀ, ਫਿਰ ਐਕਟਿਵਾ ਤੋੜੀ, ਸਕੂਟਰੀ, ਮੋਟਰਸਾਈਕਲ, ਪੰਜ ਛੇ ਵਹੀਕਲ ਤੋੜੇ। ਫਿਰ ਇੱਧਰ ਘਰ ਸੀਗਾ, ਇਹਦੇ ਸ਼ੀਸ਼ੇ ਤੋੜੇ, ਕਾਫੀ ਨੁਕਸਾਨ ਕਰਕੇ ਗਏ ਜੀ।
ਤੇ
ਪੁਲਿਸ ਨੂੰ ਵੀ ਬੁਲਾਇਆ ਸੀਗਾ, ਪੁਲਿਸ ਨੇ ਬਸ ਜਦੋਂ ਸਾਰੀ ਗੱਲਬਾਤ ਹੋ ਗਈ ਜੀ, ਸਾਰੇ ਭੰਨ ਤੋੜ ਕੇ ਉਸ ਤੋਂ ਬਾਅਦ ਪੁਲਿਸ ਆਈ ਹੈ। ਉਹ 10 ਮਿੰਟ ਬਾਅਦ ਪੁਲਿਸ ਆ ਕੇ ਗੇੜਾ ਜਿਹਾ ਖਾ ਕੇ ਮੁੜ ਗਈ।
ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ। ਉਹ ਤਾਂ ਕਹਿੰਦੇ ਸਵੇਰੇ ਆ ਜਾਇਓ ਤੁਸੀਂ ਸਾਡੇ ਕੋਲੇ।
ਤੇ ਕਿੰਨਾ ਕੁ ਗੱਡੀਆਂ ਦਾ ਹੋਰ ਨੁਕਸਾਨ ਹੋਇਆ, ਕਿ ਇੱਕ ਗੱਡੀ ਦਾ ਹੋਇਆ?
ਇੱਕ ਕਾਰ ਦਾ ਹੈ ਜੀ, ਮੋਟਰਸਾਈਕਲ ਹੈ, ਤਿੰਨ ਚਾਰ ਮੋਟਰਸਾਈਕਲ ਹੈ, ਐਕਟਿਵਾ ਹੈ, ਬਾਕੀ ਆਹ ਘਰਾਂ ਦੇ ਸ਼ੀਸ਼ੇ ਹੈ ਜੀ।
ਗੱਡੀ ਆਪਣੀ ਕਾਰ ਦਾ ਇੱਕੋ ਹੀ ਹੋਇਆ, ਬਾਕੀ ਆਪਣੇ ਇੱਧਰ ਐਕਟਿਵਾ ਮੋਟਰਸਾਈਕਲਾਂ ਤੇ ਹੋਇਆ। ਸ਼ੀਸ਼ੇ ਘਰਾਂ ਦੇ ਜਿਹੜੇ ਹੋਏ ਆ ਭੰਨ ਤੋੜ, ਕੂਲਰ ਤੋੜਿਆ, ਇੱਧਰ ਆ ਤੋੜਿਆ, ਸ਼ੀਸ਼ੇ ਤੋੜੇ।
ਨਾਮ ਹੈ ਤੁਹਾਡਾ?
ਮਨੀਸ਼ ਨਾਮ ਹੈ ਵੀਰੇ ਮੇਰਾ।
ਹਾਂਜੀ ਮਨੀਸ਼ ਜੀ, ਕੀ ਹੋਇਆ ਕੀ ਹੈ?
ਰਾਤ ਬਿਨ ਗੱਲ ਤੇ ਆਏ ਸੀਗੇ ਲੋੜ, ਇਹਨਾਂ ਦੀ ਲੜਾਈ ਕੁਝ ਆਪਦੀ ਇਹਨਾਂ ਦੀ ਪੁਰਾਣੀ ਰੰਜਿਸ਼ ਹੈ ਕੀ ਹੈ ਆਪਾਂ ਨੂੰ ਨਹੀਂ ਪਤਾ, ਪਰ ਜਿਹਦੇ ਨਾਲ ਲੜਾਈ ਹੈ ਉਹਦੇ ਨਾਲ ਉਹਨੂੰ ਨਿਬੇੜਨ, ਦੂਜਿਆਂ ਦਾ ਨੁਕਸਾਨ ਕਰਨ ਦਾ ਮਤਲਬ ਹੈ ਨਹੀਂ ਉਹ ਬੰਦਿਆਂ ਦਾ।
ਠੀਕ ਹੈ।
10 ਵਜੇ ਆ ਕੇ ਕਰਕੇ ਗਏ, ਉਸ ਤੋਂ ਬਾਅਦ ਰਾਤ ਨੂੰ 12:30 ਵਜੇ ਆਉਂਦੇ ਆ, ਆ ਕੇ ਫੇਰ ਤੋੜ, ਨੰਗੀਆਂ ਤਲਵਾਰਾਂ ਲੈ ਕੇ, ਰਾੜਾਂ ਲੈ ਕੇ, ਪਿਸਤੌਲਾਂ ਨਾਲ ਫਾਇਰ ਕਰਕੇ। ਇਹਦਾ ਮਤਲਬ ਗੁੰਡਾਗਰਦੀ ਹੈ ਇਹਨਾਂ ਦੀ, ਫਰੀ ਦੀ ਬਦਮਾਸ਼ੀ ਹੈ। ਕੋਈ ਐ ਬਣਦਾ ਨਹੀਂ ਹੈ। ਤੁਸੀਂ ਆ ਕਰਨੀ ਹੈ, ਜਿਹਦੇ ਨਾਲ ਰੰਜਿਸ਼ ਹੈ ਉਹਦੇ ਘਰ ਤੋੜੋ, ਅੱਗ ਲਾਓ, ਸਾਨੂੰ ਉਹ ਤੋਂ ਕੋਈ ਮਤਲਬ ਨਹੀਂ ਹੈ, ਲੇਕਿਨ ਸਾਡੀ ਮਹੱਲੇ ਦਾ ਨੁਕਸਾਨ, ਕਿਸੇ ਵਹੀਕਲ ਤੋੜਨਾ ਜਾਂ ਦੂਜੇ ਬੰਦੇ ਨੂੰ ਪਰੇਸ਼ਾਨ ਕਰਨ ਦਾ ਮਤਲਬ ਕੀ ਹੋਇਆ?
ਤੇ ਤੁਹਾਡੀ ਹੁਣ ਅਗਲੀ ਕਾਰਵਾਈ ਕੀ ਹੋਏਗੀ?
ਸਾਡੀ ਅਗਲੀ ਕਾਰਵਾਈ ਇਹ ਹੈ ਵੀ ਅਸੀਂ ਤਾਂ ਪ੍ਰਸ਼ਾਸਨ ਕੋਲੋਂ ਰਿਕੁਐਸਟ ਹੈ।
ਅਸੀਂ ਤਾਂ ਕਾਰਵਾਈ ਤਾਂ ਇਹ ਵੀ ਪ੍ਰਸ਼ਾਸਨ ਨੇ ਜੇ ਨਾ ਕੀਤਾ ਤੇ ਅਸੀਂ ਧਰਨਾ ਲਾਵਾਂਗੇ ਜੀ, ਧਰਨਾ ਲਾਵਾਂਗੇ ਜੀ।
ਜੀ, ਠੀਕ ਹੈ ਜੀ,
ਜੇ ਸਾਡਾ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਅਸੀਂ ਦੇਖਦੇ ਹਾਂ ਵੀ ਉਹ ਕੀ ਕਰਦਾ ਸਾਡੀ, ਜੇ ਨਹੀਂ ਕਰਦਾ ਤੇ ਫਿਰ ਸਾਡਾ ਸਟੈਪ ਜਿਹੜਾ ਬਾਅਦ ਚ ਦਾ ਹੋਊਗਾ, ਧਰਨੇ ਦਾ ਹੀ ਹੋਊਗਾ ਵੀ ਅਸੀਂ।
ਓਕੇ ਜੀ। ਨਹੀਂ ਫਿਰ ਅਸੀਂ ਚਲਾਣੀ ਹੈ ਨਾ।
ਕੋਈ ਗੱਲ ਨਹੀਂ, ਚਲਾ ਲਈ ਫਿਰ
ਕੀ ਮੈਟਰ ਕੀ ਹੈ?
ਕੋਈ ਗੱਲ ਨਹੀਂ, ਆ ਕੇ ਕਰ ਲਾਂਗੇ।
ਦੇਖੋ।